ਹੋ ਕੇ। ਇੱਕ ਹਿੰਦੂ ਤੇ ਦੂਜਾ ਮੁਸਲਮਾਨ ਜਾਂਦਾ। ਵੇਖਣ ਵਾਲੇ ਹੈਰਾਨ ਹੋ ਕੇ ਕਹਿੰਦੇ ਨੇ ਕਿ ਇੱਕ ਹਿੰਦੂ ਤੇ ਇੱਕ ਮੁਸਲਮਾਨ ਜਾਂਦਾ ਹੈ। ਪਰ ਸਾਧ ਸੰਗਤ, ਵਿੱਚ ਕਈ ਸਿਆਣੇ ਵੀ ਹੁੰਦੇ ਨੇ, ਸਮਝ ਵਾਲੇ ਵੀ ਹੁੰਦੇ ਨੇ, ਜਿਹੜੇ ਪਰਖ ਕਰ ਲੈਂਦੇ ਨੇ। ਉਹ ਕੀ ਕਹਿੰਦੇ ਨੇ? ਪਰਖਣ ਵਾਲਿਆਂ ਆਖਿਆ ਪਰਖ ਕਰਕੇ, ਜੀ ਪਰਖਣ ਵਾਲਿਆਂ ਆਖਿਆ ਪਰਖ ਕਰਕੇ। ਜਿਨ੍ਹਾਂ ਨੂੰ ਪਰਖ ਸੀ, ਉਹ ਕਹਿੰਦੇ ਹਿੰਦੂ ਮੁਸਲਮਾਨ ਨਹੀਂ। ਪਰਖਣ ਵਾਲਿਆਂ ਆਖਿਆ ਪਰਖ ਕਰਕੇ, ਇੱਕ ਅੱਲਾ ਤੇ ਦੂਜਾ ਭਗਵਾਨ ਜਾਂਦਾ। ਇਹਨਾਂ ਛੱਡੇ ਨੇ ਪਰਿਵਾਰ ਜਹਾਨ ਖਾਤਰ, ਜਿਨ੍ਹਾਂ ਪਿੱਛੇ ਅੱਜ ਸਾਰਾ ਸੰਸਾਰ ਜਾਂਦਾ।